ਬਹੁਤ ਵਾਰੀ ਅਸੀਂ ਜਿਹੜਾ ਅਰਦਾਸ ਦਾ ਮਹਾਤਮ ਹੈ, ਇਸ ਨੂੰ ਅਸਲ ਰੂਪ ਦੇ ਵਿੱਚ, ਵਿਹਾਰਕ ਰੂਪ ਦੇ ਵਿੱਚ, ਮਨੋਵਿਗਿਆਨਕ ਰੂਪ ਦੇ ਵਿੱਚ ਸਮਝਣ ਤੋਂ ਪਾਸੇ ਰਹਿ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਡੇ ਜੀਵਨ ਨਾਲ ਜੁੜੇ ਹੋਏ ਇੱਕ ਵਿਸ਼ੇਸ਼ ਮੁੱਦੇ ਬਾਰੇ ਗੱਲ ਕਰ ਰਹੇ ਹਾਂ, ਜਿਸ ਨੂੰ ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਰਮਾਤਮਾ ਅੱਗੇ ਕਰਦੇ ਹਾਂ, ਜਿਸ ਨੂੰ ਅਰਦਾਸ ਕਿਹਾ ਜਾਂਦਾ ਹੈ। ਅਰਦਾਸ ਸ਼ਬਦ ਕੀ ਹੈ, ਇਹਦਾ ਮਹਾਤਮ ਕੀ ਹੈ? ਹਰ ਧਰਮ ਦੇ ਵਿੱਚ ਭਾਵੇਂ ਇਹਦਾ ਕੋਈ ਵੱਖਰਾ ਨਾਂ ਹੋਵੇ, ਪਰ ਆਪਣੀ ਅਰਜ਼ ਜਾਂ ਅਰਜ਼ੋਈ ਕੀਤੀ ਜਾਂਦੀ ਹੈ। ਸਿੱਖ ਧਰਮ ਦੇ ਵਿੱਚ ਅਰਦਾਸ ਦੀ ਆਪਣੀ ਮਹਿਮਾ ਹੈ, ਆਪਣਾ ਮਹਾਤਮ ਹੈ। ਅਰਦਾਸ ਜਿਹੜਾ ਸ਼ਬਦ ਹੈ, ਇਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਦੇਖਿਆ ਜਾ ਸਕਦਾ ਹੈ। ਦਾਸ ਦੇ ਅੱਗੇ ਅਰ ਅਗੇਤਰ ਲੱਗਿਆ ਹੋਇਆ ਹੈ। ਅਰ ਨੂੰ ਜੇ ਤੁਸੀਂ ਇਹਦੀ ਵਿਉਤਪਤੀ ਨੂੰ ਦੇਖੋ ਤਾਂ ਇਹ ਕਿਤੇ ਨਾ ਕਿਤੇ ਅਰਜ਼ ਜਾਂ ਅਰਜ਼ੋਈ ਨਾਲ ਜੁੜਦਾ ਹੈ, ਬੇਨਤੀ ਨਾਲ ਜੁੜਦਾ ਹੈ। ਜਦੋਂ ਦਾਸ ਕੋਈ ਵੀ ਵਿਅਕਤੀ ਜਿਹੜਾ ਨਿਮਾਣਾ, ਨਿਗੂਣਾ, ਨਿਤਾਣਾ ਹੋ ਕੇ ਆਪਣੀ ਕਿਸੇ ਦੇ ਸਾਹਮਣੇ ਅਰਜ਼ ਕਰਦਾ ਹੈ, ਉਸ ਨੂੰ ਅਰਦਾਸ ਕਿਹਾ ਜਾਂਦਾ ਹੈ। ਇਸ ਕਰਕੇ ਜਿਹੜੀ ਅਰਦਾਸ ਬੇਨਤੀ ਹੈ, ਇਸ ਦੇ ਵਿੱਚ ਇੱਕ ਨਿਮਾਣਾ ਵਿਅਕਤੀ ਕਿਸੇ ਆਪਣੇ ਕਾਰਜ ਦੀ ਸਿੱਧੀ ਲਈ, ਆਪਣੇ ਮਨ ਦੀ ਸੰਤੁਸ਼ਟੀ ਲਈ, ਆਪਣੇ ਕਾਰਜ ਦੀ ਪ੍ਰਾਪਤੀ ਹੋਣ ਤੇ ਸੁੱਖ ਦਾ ਅਨੁਭਵ ਕਰਨ ਲਈ, ਆਪਣੇ ਦੁੱਖ ਨੂੰ ਸਾਂਝਾ ਕਰਨ ਲਈ ਸਿੱਖ ਧਰਮ ਵਿੱਚ ਹਰ ਮਰਿਆਦਾ ਅਨੁਸਾਰ ਵੱਖ-ਵੱਖ ਸਮੇਂ ਤੇ ਅਰਦਾਸ ਕੀਤੀ ਜਾਂਦੀ ਹੈ। ਤੇ ਇਸ ਦੇ ਨਾਲ ਹੀ ਇਸ ਤੋਂ ਇੱਕ ਸਟੈਪ ਅੱਗੇ ਜਾ ਕੇ ਕਈ ਵਾਰੀ ਅਰਦਾਸ ਨੂੰ ਅਸੀਂ ਇਸ ਰੂਪ ਦੇ ਵਿੱਚ ਵੀ ਲੈਂਦੇ ਹਾਂ ਕਿ ਜਦੋਂ ਕੋਈ ਵਿਅਕਤੀ ਆਪਣੇ ਕਿਸੇ ਕਾਰਜ ਲਈ ਆਪਣੇ ਨਾਲ ਪ੍ਰਤੀਬੱਧਤਾ ਕਰਦਾ ਹੈ, ਉਸ ਨੂੰ ਵੀ ਅਸੀਂ ਅਰਦਾਸ ਦੇ ਵਿੱਚ ਸ਼ਾਮਲ ਕਰ ਲੈਂਦੇ ਹਾਂ। ਬਹੁਤ ਸਾਰੇ ਵਿਅਕਤੀ ਹੈ ਜਿਹੜੇ ਉਹ ਜਦੋਂ ਕਿਸੇ ਵੀ ਕਾਰਜ ਨੂੰ ਸੰਪੂਰਨ ਕਰਨ ਲਈ ਆਪਣੇ ਮਨ ਨੂੰ ਇੱਕ ਸੇਧ ਦੇਣੀ ਚਾਹੁੰਦੇ ਹੈ, ਉਸ ਤੋਂ ਪਹਿਲਾਂ ਆਪਣੇ ਮਨ ਦੇ ਨਾਲ ਇੱਕ ਫੈਸਲਾ ਕਰਦੇ ਹੈ, ਇੱਕ ਮਾਰਗ ਤੇ, ਇੱਕ ਰਸਤੇ ਤੇ ਤੁਰਨ ਦੀ ਇੱਛਾ ਜ਼ਾਹਰ ਕਰਦੇ ਹੈ, ਤਾਂ ਆਪਣੇ ਮਨ ਦੀ ਕਰੜਾਈ ਲਈ, ਆਪਣੇ ਮਨ ਦੀ ਪਕਿਆਈ ਲਈ, ਆਪਣੇ ਮਨ ਨੂੰ ਇੱਕ ਨਿਸ਼ਚਿਤ ਸੇਧ ਦੇਣ ਲਈ, ਇੱਕ ਮਾਰਗ ਤੇ ਚੱਲਣ ਲਈ ਜਦੋਂ ਉਹ ਆਪਣੀ ਪ੍ਰੇਰਨਾ ਨੂੰ, ਆਪਣੀ ਕਲਪਨਾ ਨੂੰ ਪਕਿਆਈ ਦਾ ਰੂਪ ਦੇਣਾ ਚਾਹੁੰਦੇ ਹੋਣ, ਉਦੋਂ ਉਹ ਕਹਿੰਦੇ ਆ ਕਿ ਮੈਂ ਇਹ ਕਾਰਜ ਕਰਨ ਲਈ ਅਰਦਾਸ ਕਰ ਲਈ। ਕਿਸੇ ਨੇ ਮਕਾਨ ਸ਼ੁਰੂ ਕਰਨਾ ਹੈ, ਉਹਦੀ ਅਰਦਾਸ ਕਰਦਾ ਹੈ। ਚੰਗਾ ਕਾਰਜ ਸ਼ੁਰੂ ਕਰਨਾ ਹੈ, ਉਹਦੀ ਅਰਦਾਸ ਕਰਦਾ ਹੈ। ਕਿਸੇ ਨੇ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈ, ਉਹਦੀ ਅਰਦਾਸ ਕਰਦਾ ਹੈ। ਕਈ ਵਿਅਕਤੀ ਹਰ ਰੋਜ਼ ਸਵੇਰੇ ਆਪਣਾ ਦਿਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਅਰਦਾਸ ਕਰਦੇ ਹੈ। ਅਸੀਂ ਸਾਰੇ ਜਾਣਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਸਵੇਰੇ ਅਸੀਂ ਆਪਣਾ ਕੋਈ ਪਾਠ ਸੰਪੂਰਨ ਕਰਦੇ ਹਾਂ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਜਾਂ ਸਹਿਜ ਪਾਠ ਸੰਪੂਰਨ ਕਰਦੇ ਹਾਂ, ਉਦੋਂ ਵੀ ਅਰਦਾਸ ਕੀਤੀ ਜਾਂਦੀ ਹੈ।
ਬਹੁਤ ਵਾਰੀ ਅਸੀਂ ਜਿਹੜਾ ਅਰਦਾਸ ਦਾ ਮਹਾਤਮ ਹੈ, ਇਸ ਨੂੰ ਅਸਲ ਰੂਪ ਦੇ ਵਿੱਚ, ਵਿਹਾਰਕ ਰੂਪ ਦੇ ਵਿੱਚ, ਮਨੋਵਿਗਿਆਨਕ ਰੂਪ ਦੇ ਵਿੱਚ ਸਮਝਣ ਤੋਂ ਪਾਸੇ ਰਹਿ ਜਾਂਦੇ ਹਾਂ। ਅਰਦਾਸ ਕਿਸੇ ਵੀ ਖਾਸ ਕਿਸਮ ਦੀ ਧਾਰਮਿਕ ਅਕੀਦੇ ਨਾਲ ਜੁੜਨ ਦੀ ਵਿਵਸਥਾ ਨਹੀਂ ਹੈ, ਬਲਕਿ ਇਹ ਤੁਹਾਡੇ ਮਨ ਨਾਲ, ਜਿਹਨੂੰ ਗੁਰਮਤਿ ਦੇ ਵਿੱਚ ਮਨ ਤੇ ਜਿੱਤ ਪ੍ਰਾਪਤ ਕਰਨ ਦਾ ਮਾਰਗ ਕਿਹਾ ਹੋਇਆ ਹੈ, ਜਿੱਥੇ ਮਨ ਨੂੰ ਸੇਧ ਦੇਣ ਦੀ ਗੱਲ ਕਹੀ ਗਈ ਹੈ, ਜਿਸ ਦੇ ਵਿੱਚ ਮਨ ਨੂੰ ਇੱਕ ਰਸਤੇ ਤੇ ਤੋਰਨ ਲਈ, ਲਗਨ ਵਿੱਚ ਲਾਉਣ ਲਈ, ਵਾਰ-ਵਾਰ ਰਿਪੀਟਡਲੀ ਉਸ ਨੂੰ ਇੱਕ ਮਾਰਗ ਤੇ ਚੱਲਣ ਲਈ ਕਿਹਾ ਜਾਂਦਾ ਹੈ, ਉਸ ਸਮੇਂ ਵੀ ਇਹ ਅਰਦਾਸ ਕੀਤੀ ਜਾਂਦੀ ਹੈ। ਤੇ ਜਿਹੜੀ ਅਰਦਾਸ ਹੈ, ਖਾਸ ਕਰਕੇ ਜਿਹੜੀ ਸਿੱਖਾਂ ਦੀ ਜਾਂ ਖਾਲਸੇ ਦੀ ਅਰਦਾਸ ਹੈ, ਇਹਦੇ ਮਹਾਤਮ ਨੂੰ ਜੇ ਸਮਝਣਾ ਹੋਵੇ, ਇਸ ਦੇ ਵਿੱਚ ਦਾਸ ਵੱਲੋਂ ਕੀਤੀ ਗਈ ਅਰਜ਼ੋਈ ਤੇ ਦਾਸ ਵੱਲੋਂ ਕੀਤੀ ਗਈ ਆਪਣੇ ਇਤਿਹਾਸ ਦੀ ਪੁਨਛਾਣ ਨੂੰ ਹਮੇਸ਼ਾ ਯਾਦ ਰੱਖਣ ਦੀ ਲੋੜ ਹੈ। ਬਹੁਤ ਸਾਰੇ ਵਿਅਕਤੀ ਇਹ ਕਹਿੰਦੇ ਹੈ ਕਿ ਕੀ ਕਾਰਨ ਹੈ ਕਿ ਜਿਹੜੇ ਬਹੁਤ ਸਾਰੇ ਸਿੱਖ ਹੈ ਉਹ ਬਹੁਤ ਅਡੋਲ ਰਹਿੰਦੇ ਹੈ, ਬਹੁਤ ਘੱਟ ਹਾਲਾਤ ਇਹੋ ਜਿਹੇ ਬਣਦੇ ਹੈ ਜਿਨ੍ਹਾਂ ਦੇ ਵਿੱਚ ਉਹ ਸੰਕਟ ਦੀ ਘੜੀ ਨੂੰ ਦੇਖ ਕੇ ਘਬਰਾਏ ਹੋਏ ਦੇਖੇ ਜਾਣ। ਹੁਣ ਵੀ ਅਸੀਂ ਦੇਖਦੇ ਹਾਂ, ਅੱਜ ਮਾਹੌਲ Punjab ਦੇ ਵਿੱਚ ਹੜ੍ਹਾਂ ਦਾ ਬਣਿਆ ਹੋਇਆ ਹੈ। ਜਦੋਂ ਕਿਸੇ ਵਿਅਕਤੀ ਕੋਲ ਕੋਈ ਜਾਂਦਾ ਹੈ, ਉਸ ਨੂੰ ਆਮ ਤੌਰ ਤੇ Punjab ਤੋਂ ਬਾਹਰੇ ਵਿਅਕਤੀ ਜਾ ਕੇ ਕਹਿੰਦੇ ਹੈ ਕਿ ਤੁਹਾਡਾ ਬਹੁਤ ਨੁਕਸਾਨ ਹੋ ਗਿਆ, ਉਹ ਕਹਿੰਦੇ ਜੀ ਪਰਮਾਤਮਾ ਦੀ ਮਰਜ਼ੀ ਹੈ, ਉਹਦੇ ਅੱਗੇ ਅਰਦਾਸ ਕਰਾਂਗੇ। ਕੁਛ ਵਿਅਕਤੀ ਇਹ ਕਹਿੰਦੇ ਹੈ ਕਿ ਤੁਸੀਂ ਉਹਨਾਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹੋ, ਉਹ ਵੀ ਕਹਿੰਦੇ ਆ ਪਰਮਾਤਮਾ ਦੀ ਰਜ਼ਾ ਹੈ ਜੀ, ਉਹਦੇ ਅੱਗੇ ਅਰਦਾਸ ਕੀਤੀ, ਕੰਮ ਸ਼ੁਰੂ ਕੀਤਾ, ਸਭ ਕੁਝ ਸੰਪੂਰਨ ਹੋਊਗਾ। ਲੰਗਰ ਸ਼ੁਰੂ ਕੀਤਾ, ਅਰਦਾਸ ਕਰ ਲਈ। ਵੱਡਾ ਕਾਰਜ ਸ਼ੁਰੂ ਕਰਨਾ, ਅਰਦਾਸ ਕਰਕੇ ਤੁਰ ਪਏ, ਸਾਰੇ ਕਾਰਜ ਉਸ ਤੋਂ ਬਾਅਦ ਸੰਪੂਰਨ ਹੁੰਦੇ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਰਾਜਨੀਤਿਕ ਵਿਅਕਤੀ ਵੀ ਜਦੋਂ ਆਪਣੀ ਕੋਈ ਇਸ ਕਿਸਮ ਦੀ ਵਿਵਸਥਾ ਸ਼ੁਰੂ ਕਰਦੇ ਹੈ ਜੋ ਪਹਿਲਾਂ ਨਹੀਂ ਹੁੰਦੀ, ਉਸ ਸਮੇਂ ਵੀ ਉਹ ਅਰਦਾਸ ਦਾ ਆਸਰਾ ਲੈ ਕੇ, ਓਟ ਲੈ ਕੇ ਉਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹੈ। ਤੇ ਸਾਰਿਆਂ ਨਾਲੋਂ ਮਹੱਤਵਪੂਰਨ ਗੱਲ ਇਹ ਹੁੰਦੀ ਹੈ, ਸਾਈਕਾਲੋਜੀ ਦੇ ਵਿੱਚ ਇੱਕ ਇਹ ਧਾਰਨਾ ਮੰਨੀ ਜਾਂਦੀ ਹੈ ਕਿ ਜੇ ਤੁਸੀਂ, ਜਿਸ ਨੂੰ law of attraction ਕਿਹਾ ਜਾਂਦਾ ਹੈ, ਕਿਸੇ ਚੀਜ਼ ਨੂੰ ਵਾਰ-ਵਾਰ ਯਾਦ ਕਰੋ, ਉਹ ਤੁਹਾਡੀ ਚੇਤਨਾ ਦਾ, ਤੁਹਾਡੇ ਚਿੰਤਨ ਦਾ, ਤੁਹਾਡੀ ਸੋਚ ਦਾ ਹਿੱਸਾ ਬਣ ਜਾਂਦੀ ਹੈ। ਜਦੋਂ ਤੁਸੀਂ ਹਰ ਰੋਜ਼ ਆਪਣੇ ਵਡੇਰਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋ, ਜਿਹੜੇ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਜਿਨ੍ਹਾਂ ਨੇ ਆਪਣੇ ਸਾਰੇ ਬੱਚੇ ਸ਼ਹੀਦ ਕਰਵਾਏ, ਜਦੋਂ ਤੁਸੀਂ ਉਹਨਾਂ ਨੂੰ ਅਰਦਾਸ ਵਿੱਚ ਹਰ ਰੋਜ਼ ਸ਼ਾਮਲ ਕਰਦੇ ਹੋ, ਅਰਦਾਸ ਵਿੱਚ ਸ਼ਾਮਲ ਹੋਏ ਉਹਨਾਂ ਵਿਅਕਤੀਆਂ ਦੀ ਸਿਮਰਤੀ ਨੂੰ ਆਪਣੇ ਜ਼ਿਹਨ ਦੇ ਵਿੱਚ ਵਸਾ ਕੇ ਫਿਰ ਅੱਗੇ ਤੁਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਉਹਦੇ ਨਾਲ ਤੁਹਾਡੇ ਮਨ ਦੇ ਵਿੱਚ ਪਕਿਆਈ ਆਉਂਦੀ ਹੈ ਕਿ ਉਹਨਾਂ ਵਿਅਕਤੀਆਂ ਦੇ ਮੁਕਾਬਲਤਨ ਮੇਰਾ ਦੁੱਖ ਕਿੱਡਾ ਕੁ ਹੈ, ਉਹਨਾਂ ਵਿਅਕਤੀਆਂ ਨੇ ਜਿਹੜੇ ਤਸੀਹੇ ਝੱਲੇ, ਉਹਨਾਂ ਦੇ ਅਨੁਸਾਰ ਮੈਂ ਅੱਜ ਪ੍ਰਕਿਰਤੀ ਦਾ ਕਿੱਡਾ ਕੁ ਤਸੀਹਾ ਝੱਲ ਰਿਹਾ। ਇਹ ਸਾਰੀਆਂ ਚੀਜ਼ਾਂ ਜੋ ਤੁਹਾਡੀ ਅਰਦਾਸ ਦਾ ਅੰਗ ਹੈ, ਤੁਹਾਡੀ ਅਰਦਾਸ ਦਾ ਹਿੱਸਾ ਹੈ, ਤੇ ਉਸ ਸਮੇਂ ਹੱਥ ਜੋੜ ਕੇ ਦਾਸ ਬਣ ਕੇ ਅਰਦਾਸ ਕੀਤੀ ਜਾਂਦੀ ਹੈ ਕਿ ਇਹ ਸਾਰੀਆਂ ਚੀਜ਼ਾਂ ਚੇਤਨ ਰੂਪ ਦੇ ਵਿੱਚ ਮੇਰੇ ਚਿੰਤਨ ਦਾ, ਮੇਰੀ ਮਾਨਸਿਕ ਅਵਸਥਾ ਦਾ ਹਿੱਸਾ ਬਣਨ, ਤਾਂ ਇਹਦੇ ਨਾਲ ਮਨੁੱਖ ਨੂੰ ਅੰਦਰੂਨੀ ਤਾਕਤ, ਅੰਦਰੂਨੀ ਸ਼ਕਤੀ ਮਿਲਦੀ ਹੈ। ਜਦੋਂ ਉਹ ਇਹ ਕਲਪਨਾ ਕਰਦਾ ਹੈ ਕਿ ਮੈਂ ਕਿਸ ਪਰੰਪਰਾ ਦੇ ਵਿੱਚੋਂ ਹੈ, ਕਿਸ ਕਿਸਮ ਦੇ ਲੋਕ ਮੇਰੇ ਵਾਸਤੇ ਵਿਰਸਾ ਛੱਡ ਕੇ ਗਏ ਹੈ, ਜਿਨ੍ਹਾਂ ਦੀ ਮੈਂ ਪੁਸ਼ਾਕ ਪਹਿਨੀ ਹੋਈ ਹੈ, ਉਹਨਾਂ ਵਿਅਕਤੀਆਂ ਦੇ ਅੰਦਰ ਕਿੰਨੀ ਸਾਧਨਾ ਸੀ, ਉਹਨਾਂ ਵਿਅਕਤੀਆਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਸੀ ਤੇ ਉਹਨਾਂ ਦੇ ਮੁਕਾਬਲੇ ਤੇ ਮੇਰਾ ਦੁੱਖ ਕਿੱਡਾ ਹੈ। ਜਦੋਂ ਕੋਈ ਵਿਅਕਤੀ ਇਸ ਕਿਸਮ ਦੇ ਤੁਲਨਾ ਦੇ ਰੂਪ ਵਿੱਚ ਤੁਹਾਡੇ ਇਤਿਹਾਸ ਵਿੱਚ ਪਏ ਹੋਏ ਨਾਇਕ ਤੇ ਨਾਇਕਾਂ ਦੇ ਪਾਏ ਹੋਏ ਪੂਰਨਿਆਂ ਨੂੰ ਦੇਖਦਾ ਹੈ, ਤਾਂ ਉਸ ਨੂੰ ਅਰਦਾਸ ਦੇ ਵਿੱਚੋਂ ਵੱਡਾ ਬਲ ਮਿਲਦਾ ਹੈ। ਤੇ ਦੂਸਰੇ ਪਾਸੇ ਕਈ ਵਾਰੀ ਕਈ ਲੋਕ ਇਹ ਵੀ ਕਹਿੰਦੇ ਹੈ ਕਿ ਖਾਲਸੇ ਦੇ ਮਨ ਦੇ ਵਿੱਚ ਹਮੇਸ਼ਾ ਇਹ ਕਿਉਂ ਪਿਆ ਰਹਿੰਦਾ ਹੈ ਕਿ ਉਹ ਰਾਜ ਕਰੇਗਾ। ਜੇ ਅਸੀਂ ਇਸ ਨੂੰ ਵੀ law of attraction ਦੇ ਨਾਲ ਜੋੜੀਏ ਤਾਂ ਹਮੇਸ਼ਾ ਅਰਦਾਸ ਤੋਂ ਬਾਅਦ ਦੋਹਰਾ ਪੜ੍ਹਿਆ ਜਾਂਦਾ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਜੇ ਹਰ ਰੋਜ਼ ਲੱਖਾਂ ਵਿਅਕਤੀ ਇੱਕੋ ਧਾਰਨਾ ਨੂੰ ਹਜ਼ਾਰਾਂ ਗੁਰਦੁਆਰਿਆਂ ਵਿੱਚ ਇਸ ਨੂੰ ਆਪਣੀ ਅਰਦਾਸ ਦਾ, ਆਪਣੀ ਅਰਜ਼ੋਈ ਦਾ, ਆਪਣੀ ਯਾਦ ਦਾ, ਚੇਤਨਾ ਦਾ, ਮਾਨਸਿਕ ਅਵਸਥਾ ਦਾ ਹਿੱਸਾ ਬਣਾਉਂਦੇ ਹੈ, ਤਾਂ ਕੀ ਇਹ law of attraction ਜੇ ਜੀਵਨ ਦੇ ਬਾਕੀ ਥਾਵਾਂ ਤੇ ਕੰਮ ਕਰ ਸਕਦਾ ਹੈ, ਸਮੂਹਕ ਤੌਰ ਤੇ, ਕਲੈਕਟਿਵ ਤੌਰ ਤੇ ਇਸ ਕਿਸਮ ਦੀ ਧਾਰਨਾ ਜਦੋਂ ਮਨ ਦੇ ਵਿੱਚ ਵਸਾਈ ਜਾਂਦੀ ਹੈ, ਕਿ ਭਵਿੱਖ ਦੇ ਵਿੱਚ ਉਹਨਾਂ ਨੂੰ ਇਹ ਕਿਸੇ ਖਾਸ ਕਿਸਮ ਦੇ ਰਾਹ ਮਾਰਗ ਵੱਲ ਜਾਣ ਦੀ ਪ੍ਰੇਰਨਾ ਕਿਉਂ ਨਹੀਂ ਦੇ ਸਕਦੀ? ਇਸ ਲਈ ਦੋਸਤੋ, ਜਿਹੜੀ ਅਰਦਾਸ ਹੈ, ਭਾਵੇਂ ਇਹ ਲੰਬੀ ਕੀਤੀ ਜਾਵੇ, ਛੋਟੀ ਕੀਤੀ ਜਾਵੇ, ਇਹ ਇੱਕ ਦਾਸ ਵੱਲੋਂ ਆਪਣੇ ਆਪ ਨੂੰ ਨਿਮਾਣਾ ਸਮਝ ਕੇ ਸਰਬ ਸ਼ਕਤੀਮਾਨ ਉਹ ਤਾਕਤ ਜਿਹੜੀ ਸਮੁੱਚੇ ਸੰਸਾਰ ਨੂੰ ਚਲਾਉਂਦੀ ਹੈ, ਉਹ ਤਾਕਤ ਜਿਹੜੀ ਪ੍ਰਕਿਰਤਿਕ ਵਰਤਾਰਿਆਂ ਦਾ ਅੰਗ ਬਣਦੀ ਹੈ, ਭਾਵੇਂ ਅਸੀਂ ਇਹ ਕਹਿ ਸਕਦੇ ਹਾਂ ਕਿ ਅਰਦਾਸ ਕਰਨ ਦੇ ਨਾਲ ਵਹਿ ਰਿਹਾ ਪਾਣੀ ਸਮੁੰਦਰਾਂ ਨੂੰ ਬੰਨ੍ਹ ਨਹੀਂ ਲਾਇਆ ਜਾ ਸਕਦਾ, ਅਸੀਂ ਕਿਸੇ ਵੀ ਤਰੀਕੇ ਨਾਲ ਪ੍ਰਕਿਰਤੀ ਦੀਆਂ ਆਫਤਾਂ ਨੂੰ ਨਹੀਂ ਰੋਕ ਸਕਦੇ। ਜੇ ਅਸੀਂ ਇਸ ਕਿਸਮ ਦੀ ਗੱਲ ਕਰਾਂਗੇ ਤਾਂ ਉਹ ਯਥਾਰਥਕ ਨਹੀਂ ਹੋਊਗੀ। ਪਰ ਅਰਦਾਸ ਤੁਹਾਨੂੰ ਭਾਣਾ ਮੰਨਣ ਦਾ ਬਲ ਦਿੰਦੀ ਹੈ। ਭਾਣਾ ਮੰਨਣ ਦਾ ਬਲ ਕੀ ਦਿੰਦੀ ਹੈ? ਕਿ ਉਹ ਤੁਹਾਨੂੰ ਕਰਾਮਾਤਾਂ ਦੇ ਵਿੱਚ ਨਹੀਂ ਲੈ ਕੇ ਜਾਂਦੀ, ਰੈਸ਼ਨਲ ਮਾਈਂਡ ਬਣਾਉਂਦੀ ਹੈ ਤੁਹਾਡਾ। ਰੈਸ਼ਨਲ ਮਾਈਂਡ ਬਣਾਉਣ ਤੋਂ ਭਾਵ ਇਹ ਹੈ ਕਿ ਕਿਸੇ ਵੀ ਜਿਹੜੀ ਦੁਸ਼ਟ ਆਤਮਾ ਨੂੰ, ਜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਰੈਫਰੈਂਸ ਦੇ ਕੇ ਗੱਲ ਕਰੀਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਅਰਦਾਸ ਕਰਕੇ ਆਪਣੀ ਕੁਰਬਾਨੀ ਦੇਣ ਦਾ ਫੈਸਲਾ ਕੀਤਾ ਤਾਂ ਉਹਨਾਂ ਨੇ ਕਰਾਮਾਤ ਦੇ ਵਿੱਚ ਯਕੀਨ ਨਹੀਂ ਕੀਤਾ। ਕਰਾਮਾਤ ਤਾਂ ਇਹ ਹੁੰਦੀ ਜੇ ਉਹ ਕਹਿੰਦੇ ਕਿ ਅਸੀਂ ਇਹ ਪ੍ਰਣ ਕਰ ਲਿਆ, ਹੁਣ ਸਾਰੇ ਲੋਕ ਹੈ ਜਿਹੜੇ ਉਹ ਇੱਕ ਸਮਾਨ ਹੋ ਜਾਣਗੇ, ਹੁਣ ਹਿੰਦੂਆਂ ਨੂੰ ਮੁਸਲਮਾਨ ਹੈ ਜਿਹੜੇ ਕਤਲ ਕਰਨ ਤੋਂ ਰੁਕ ਜਾਣਗੇ, ਹੁਣ ਪੰਡਤਾਂ ਦਾ ਧਰਮ ਤਬਦੀਲ ਕਰਨ ਤੋਂ ਰੁਕ ਜੂਗਾ। ਪਰ ਉਹਨਾਂ ਨੇ ਐਸੀ ਕਰਾਮਾਤ ਨਹੀਂ ਕੀਤੀ, ਅਰਦਾਸ ਕਰਕੇ ਐਗਜ਼ਾਮਪਲ ਸੈੱਟ ਕੀਤੀ, ਆਪਣੇ ਸੀਸ ਦਾ ਬਲੀਦਾਨ ਦਿੱਤਾ।
ਇਸੇ ਪ੍ਰਕਾਰ ਹੀ Guru Gobind Singh Ji ਬਾਰੇ ਦੱਸਦੇ ਹਾਂ ਕਿ ਜਦੋਂ ਉਹਨਾਂ ਦੇ ਲੜਾਈ ਦੇ ਵਿੱਚ ਚਾਰੇ ਬੱਚੇ ਜਿਹੜੇ ਸ਼ਹੀਦ ਹੋ ਜਾਂਦੇ ਹੈ, ਤਾਂ ਉਹ ਵੀ ਕਿਲੇ ਤੋਂ ਜਾਣ ਵੇਲੇ ਆਪਣੀ ਅਰਦਾਸ ਕਰਦੇ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੈ। ਤੇ ਸ਼ਾਇਦ ਇਹੀ ਕਾਰਨ ਹੈ ਕਿ ਅੱਜ Punjab ਦੇ ਵਿਅਕਤੀ ਜਿੱਥੇ ਅਰਦਾਸ ਕਰਕੇ ਇੱਕ ਦੂਜੇ ਦੇ ਸੰਗੀ ਬਣਦੇ ਹੈ, ਉੱਥੇ ਅਰਦਾਸ ਕਰਕੇ ਉਹ ਚੜ੍ਹਦੀ ਕਲਾ ਦੇ ਨਾਲ ਜੁੜਦੇ ਹੈ। ਤੇ ਅਰਦਾਸ ਕਰਨ ਦਾ ਮਤਲਬ ਕਿਸੇ ਕਰਾਮਾਤ ਜਾਂ ਗੈਬੀ ਸ਼ਕਤੀ ਨੂੰ ਬੁਲਾਉਣਾ ਨਹੀਂ ਹੈ, ਬਲਕਿ ਆਪਣੇ ਅੰਦਰ ਪਏ ਅਧਿਆਤਮ ਨੂੰ ਜਗਾਉਣਾ ਹੈ, ਆਪਣੇ ਆਪ ਨਾਲ ਕਮਿਟਮੈਂਟ ਕਰਨੀ ਹੈ, ਇੱਕ ਉਸ ਵਿਸ਼ੇਸ਼ ਕਿਸਮ ਦੀ ਪ੍ਰਕਿਰਤਿਕ ਤੇ ਅਧਿਆਤਮਿਕ ਸ਼ਕਤੀ ਨਾਲ ਜੁੜਨਾ ਹੈ ਜਿਹਨੂੰ ਕੋਈ ਵੀ ਵਿਅਕਤੀ ਕਿਸੇ ਵੀ ਨਾਂ ਨਾਲ ਪੁਕਾਰ ਸਕਦਾ ਹੈ, ਜਿਹਦੇ ਨਾਲ ਇੱਕ ਵਿਅਕਤੀ ਨੂੰ ਅੰਦਰੂਨੀ ਤਾਕਤ ਮਿਲਦੀ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਇਸ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਨਾਲ ਕੀਤੀ ਹੋਈ ਜਿਹੜੀ ਕਮਿਟਮੈਂਟ ਹੈ ਉਹਨੂੰ ਦੇਖਦੇ ਹਾਂ, ਤਾਂ ਹਰੇਕ ਵਿਅਕਤੀ ਨੂੰ ਅੰਦਰੂਨੀ ਅਧਿਆਤਮਿਕ ਬਲ ਦੀ ਪ੍ਰਾਪਤੀ ਹੁੰਦੀ ਹੈ। ਧੰਨਵਾਦ।